ਗੱਲ ਥੋੜੀ ਕੌੜੀ ਆ ਤੇ ਚੱਲ ਲਿਓ ਹੁਣ ਜਦੋਂ ਤਰਨ ਤਾਰਨ ਸਾਹਿਬ ਬਣਿਆ ਤੇ ਉਸ ਇਲਾਕੇ ਦੇ ਵਿੱਚ ਸਖੀ ਸਰਵਰੀਆਂ ਦਾ ਜੋਰ ਆ ਸਖੀ ਸਰਵਰੀਏ ਕੌਣ ਹੋਣਾ ਆ ਲੱਖਾਂ ਦੇ ਦਾਤੇ ਵਾਲੇ ਆ 786 ਵਾਲੇ ਜਿਨ੍ਹਾਂ ਨੂੰ ਤੁਸੀਂ ਲਾਲਾਂ ਵਾਲਾ ਕਹਿੰਦੇ ਜਏ ਜੈ ਮਸਤਾ ਦੀ ਜੈ ਸਾਈਂ ਜੈ ਮਸਤਾ ਦੀ ਕਰਦੇ ਫਿਰਦੇ ਹੋ ਉਹਨਾਂ ਚੋਂ ਇੱਕ ਬੰਦਾ ਬੜਾ ਮਸ਼ਹੂਰ ਆ ਜਿਹਦੇ ਦਰਬਾਰ ਵੱਲ ਨੂੰ ਜਾਂ ਜਿਹਦੇ ਪਿੰਡ ਵੱਲ ਨੂੰ ਸਾਡੇ ਚੋਂ ਬਹੁਤੇ ਚੰਗੇ ਭਲੇ ਸਰਦਾਰਾਂ ਦੇ ਘਰਾਂ ਦੇ ਵਿੱਚ ਵੀ ਹੱਥ ਜੋੜ ਕੇ ਮੂੰਹ ਕਰਕੇ ਕਹਿੰਦੇ ਬਾਬਾ ਸ਼ੇਖ ਫੱਤੇ ਵਾਲਿਆ ਲਵੇਰਾ ਦਵੇਂ ਦੁੱਧ ਲੈ ਕੇ ਆਵਾਂਗੇ ਖੀਰ ਲੈ ਕੇ ਆਵਾਂਗੇ ਸਭ ਤੋਂ ਵੱਡੇ ਕਾਤਲਾਂ 'ਚ ਸ਼ੇਖ ਫੱਤੇ ਹੀ ਹੋਣੀ ਹੁੰਦੀ ਆ ਅਹੀਂ ਭਰਿਆ ਡੋਲ ਸ਼ੇਖ ਫੱਤੇ ਦੇ ਤੇ ਆਉਂਦਿਆਂ ਰੱਬ ਦਾ ਮਹਾਰਾਜ ਦਾ ਲਾਂਮਾ ਲਾਉਣ ਵਾਸਤੇ ਖਾਲੀ ਡੋਲ ਢਕਾਉਂਦੇ ਹੋਏ ਨਾਲੇ ਆਹ ਹੋ ਜਾਂਦੇ ਆ ਤਰਨ ਤਰਨ ਮੜਾ ਜਾ ਵੀ ਇੱਧਰ ਵੀ ਹੋ ਹੀ ਜਾਂਦੇ ਆ ਪਾੜਾ ਤੂੰ ਹੀ ਨਾ ਪਾਉਂ ਗਾਂ ਮੱਝ ਨੂੰ ਵੰਡ ਤੂੰ ਹੀ ਨਾ ਪਾਉਂ ਟਾਈਮ ਨਾ ਨਿਭਾਉ ਤੂੰ ਇਹਨਾਂ ਦੇ ਪਾਈ ਆ ਦੁੱਧ ਨਿਕਲਣਾ ਨਾ ਛੇਕ ਫਤਾ ਉੱਥੇ ਕੀ ਕਰੂ ਤੁਸੀਂ ਨਿਊਜ਼ੀਲੈਂਡ ਚਲੇ ਜਾਓ ਡੈਨਮਾਰਕ ਚਲੇ ਜਾਓ ਕੁਆਂਟਲ ਕੁਆਂਟਲ ਗਾਵਾਂ ਦੁੱਧ ਦਿੰਦਿਆਂ ਉੱਥੇ ਦੇ ਇੱਕ ਵੀ ਛੇਕ ਪਤਾ ਨਹੀਂ ਹੈਗਾ ਇਹ ਗੱਲ ਮੈਂ ਤੁਹਾਨੂੰ ਇਸ ਕਰਕੇ ਸੁਣਾਈ ਆ ਜੇ ਸਿੱਖਾਂ ਦੇ ਧੀਆਂ ਪੁੱਤ ਜੇ ਜੇ ਪਹਿਲਾਂ ਕੋਲ ਚਲ ਗਿਆ ਵਾ ਸੋ ਚਲ ਗਿਆ ਵਾ ਨਵਿਆਂ ਨੂੰ ਮੈਂ ਬੇਨਤੀ ਕਰੂੰਗਾ ਇਹ ਨਾ ਹੋਵੇ ਵੀ ਇੱਕ ਬੰਨੇ ਗੁਰੂ ਅਰਜਨ ਦੇਵ ਨੂੰ ਵੀ ਮੱਥਾ ਟੇਕੀ ਜਾਓ ਤੇ ਇੱਕ ਬੰਨੇ ਗੁਰੂ ਅਰਜਨ ਦੇਵ ਦੇ ਕਾਤਲਾਂ ਦੀਆਂ ਕਬਰਾਂ ਤੇ ਜਾ ਕੇ ਵੀ ਖੀਰਾਂ ਚੜਾਈ ਜਾਓ ਪਾਸਾ ਇੱਕ ਕਰਕੇ ਰੱਖੋ ਦੋਵਾਂ ਬੀੜੀਆਂ ਚ ਵੱਟੇ ਪੈਰ ਰੱਖਣ ਦਾ ਫਾਇਦਾ ਕੋਈ ਨਹੀਂ ਅੱਜ ਵੀ ਡੁੱਬੋਗੇ ਤੇ ਕੱਲ ਵੀ ਡੁੱਬੋਗੇ ਪਰ ਮੈਨੂੰ ਪਤਾ ਮੇਰੀ ਮੰਨਣੀ ਕਿੰਨੇ ਅਸੀਂ ਦੇ ਕਹਿਣ ਜੋਗੇ ਆ ਬਹੁਤ ਐਖਣਾ ਲੈ ਐਵੇਂ ਮਰੀ ਜਾਂਦਾ ਉੱਥੇ ਜਾ ਕੇ ਸਾਡੀ ਗੱਡੀ ਨਾ ਨਾ ਚੜੀ ਸੜਕ ਦੇ ਉੱਤੇ ਤੇ ਬਹੁਤ ਐਖਣਾ ਲੈਂਦਾ ਹੀ ਫਕਰਾਂ ਨਾਲ ਪੰਗੇ ਅਗਲੇ ਗੱਡੀ ਬਣੀ ਤਾਂ ਚੜਨ ਦੁੱਤੀ ਇਹਦੀ ਬਹੁਤਿਆਂ ਮਿਹਰੇ ਫੱਕਰ ਆ ਲੋ ਇਹਨਾ ਗੁਰੂ ਅਰਜਨ ਦੇਵ ਥੋੜਾ ਜ਼ਹਰਾ ਉਹਨਾਂ ਵਾਸਤੇ ਉਹਨਾਂ ਵਾਸਤੇ ਛੇਕ ਪਤਾ ਜ਼ਿਆਦਾ ਜ਼ਹਰਾ ਵਾ ਸਭ ਤੋਂ ਪਹਿਲਾ ਕਾਰਨ ਆ ਗੁਰੂ ਅਰਜਨ ਦੇ ਮਹਾਰਾਜ ਦੀ ਸ਼ਹੀਦੀ ਦਾ ਆ ਛੇਕ ਫੱਤੀਆ ਲਾਣਾ ਇਹ ਕਬਰਾਂ ਵਾਲੇ ਇਹ ਸਮਾਧਾਂ ਵਾਲੇ ਇਹ 786 ਵਾਲੇ ਲਾਲਾਂ ਵਾਲੇ ਦੁਜੇ ਤਜੇ ਆ ਦਵਾਬੇ ਵਿੱਚ ਤੇ ਨਵੀਂ ਅਵਾਉਟੀ ਮੈਂ ਅੱਜ ਦਵਾਬੇ ਚ ਹੋਈ ਆ ਜੈ ਮਸਤਾ ਦੀ ਜੋ ਸੁਲਪੇ ਸੂਟੇ ਲਾਉਣ ਵਾਲਾ ਨੰਗ ਧੜੰਗ ਬੰਦਾ ਅਹੀਂ ਜੈ ਮਸਤ ਬਣਾ ਦਤਾ ਮਸਤੀ ਪੁੱਛਣੀ ਆ ਤੇ ਗੁਰੂ ਅਰਜਨ ਦੇਵ ਨੂੰ ਪੁੱਛੋ ਕਿ ਤਤੀ ਤਵੀ ਤੇ ਬਈ ਦਾ ਕਿਦਾਂ ਆ ਮਸਤੀ ਤੇ ਗੁਰੂ ਅਰਜਨ ਦੇਵ ਦੇ ਕੋਲ ਆ ਜੇ ਮਸਤੀ ਪੁੱਛਣੀ ਆ ਤੇ ਕਦੀ ਗੁਰੂ ਗੋਬਿੰਦ ਸਿੰਘ ਦੇ ਵੱਡੇ ਪੁੱਤਾਂ ਨੂੰ ਪੁੱਛ ਕੇ ਵੇਖੋ ਵੀ 40 ਲੱਖ ਦਾ ਬਥਾੜ ਪੰਨੀ ਦਾ ਕਿਵੇਂ ਆ ਮਸਤ ਤੇ ਉਹ ਵਾ ਜੇ ਮਸਤੀ ਪੁੱਛਣੀ ਆ ਤੇ ਬਹੁਤੀ ਦੂਰ ਜਾਣ ਦੀ ਗੱਲ ਨਹੀਂ ਮਸਤ ਉਹ ਨਹੀਂ ਜਿਹੜੇ ਸਲਫੇ ਸੂਟੇ ਲਾਈ ਜਾਂਦੇ ਆ ਮਸਤੀ ਪੁੱਛਣੀ ਆ ਤੇ ਬਾਬੇ ਦੀਪ ਸਿੰਘ ਨੂੰ ਜਾ ਕੇ ਪੁੱਛੋ ਸੀਸ ਤਲੀ ਤੇ ਟਕਾਈ ਦਾ ਕਿੱਦਾਂ ਵਾ ਤੁਹਾਡੇ ਕੋ ਤੇ ਮਸਤੇ ਆਗੇ ਤੇ ਜਿਹਨੂੰ ਐਸ ਗੁਰੂ ਦੇ ਘਰੋਂ ਕੱਖ ਨਹੀਂ ਨਾ ਮਿਲਿਆ ਤੇ ਯਾਦ ਰੱਖਿਓ ਨੂੰ ਕਿਤੇਉਂ ਵੀ ਕੱਖ ਨਹੀਂ ਜੇ ਮਿਲਣਾ ਕਿਤੇਉਂ ਵੀ ਕੱਖ ਨਹੀਂ ਜੇ ਮਿਲਣਾ ਮੈਂ ਜਕਾਰਾ ਲਵਾਉਣਾ ਵਾ ਟਾਡੀ ਕੋਲੋਂ ਕੋਈ ਬੰਦਸ਼ ਨਹੀਂ ਬਾਹ ਖੜੀ ਕਰਨੀ ਹੋ ਕਰਿਓ ਨਾ ਕਰਨੀ ਹੋ ਨਾ ਕਰਿਓ ਕੋਈ ਬੰਦਸ਼ ਨਹੀਂ ਮੈਂ ਆਪਣਾ ਇੱਕ ਫਰਜ਼ ਅਦਾ ਕਰ ਲਗਾ ਬਲਾਰਾ ਹੁੰਦੇ ਨਾਤੇ ਢਾਡੀ ਹੁੰਦੇ ਨਾਤੇ ਢਾਡੀ ਸਿੰਘ ਲਾਉਣਗੇ ਜਕਾਰਾ ਕੁਝ ਨਹੀਂ ਕਹਿੰਦਾ ਇੱਕ ਅਰਦਾਸ ਕਰ ਦਿਓ ਕਿ ਅੱਜ ਤੋਂ ਬਾਦਾ ਇਹਨਾਂ ਕਬਰਾਂ ਵਾਲਿਆਂ ਦੇ ਦਰਬਾਰਾਂ 'ਚ ਨਹੀਂ ਜਾਵਾਂਗੇ ਜੋ ਮਰਜ਼ੀ ਹੋ ਜੇ ਟਾਈਮ ਔਖਾ ਵੇਖ ਲਈਏ ਸੌਖਾ ਵੇਖ ਲਈਏ ਤੇ ਪਾਹੂਆਂ ਨੂੰ ਬੇਨਤੀ ਆ ਵੀ ਬਾਵਾ ਮੇਰੇ ਨਾਲ ਵੇਖ ਕੇ ਖੜੀਆਂ ਕਰਿਓ ਉਧਰ ਨੂੰ ਨਾ ਵੇਖਿਓ ਕਿਉਂਕਿ ਉਧਰਲੇ ਬੰਨੇ ਜਿਹੜਾ ਮੈਕਮਾ ਤੁਹਾਡੇ ਘਰਾਂ ਚੋਂ ਬੈਠਾ ਨਾ ਉਹ ਬਹੁਤਾ ਜਾਣ ਵਾਲਾ ਤੇ ਉਧਰੋਂ ਵੱਜਣੀ ਆ ਘੂਰੀ ਵੀ ਕਰ ਬਾਵਾ ਠਾ ਤੂੰ ਬਾਵਾ ਚੁੱਕੀ ਜਾਣਾ ਢਾਡੀ ਦੇ ਮਗਰ ਲਾ ਕੇ ਬਾਵਾ ਕਰਿਓ ਮੇਰੇ ਨਾਲ ਵੇਖ ਕੇ ਖੜੀਆਂ ਤੇ ਕਰਿਓ ਜਰੂਰ ਬੰਦਿਸ਼ ਕਿਸੇ ਨੂੰ ਨਹੀਂ ਜਿੰਨੇ ਠਾ ਕਰਨੇ ਠਾਂ ਰੱਖੇ ਕੋਈ ਗੱਲ ਨਹੀਂ ਮੈਂ ਗੁੱਸਾ ਨਹੀਂ ਕਰੂੰਗਾ ਇਸ ਗੱਲ ਦਾ ਪਰ ਇੰਨਾ ਕੋ ਪਤਾ ਲੱਗ ਜਾਊਗਾ ਕਿ ਇੱਕ ਬੰਨੇ ਗੁਰੂ ਅਰਜਨ ਦੇਵ ਨੂੰ ਵੀ ਮੱਥਾ ਟੇਕਣਾ ਤੇ ਇੱਕ ਬੰਨੇ ਗੁਰੂ ਅਰਜਨ ਦੇਵ ਦੇ ਕਾਤਲਾਂ ਨੂੰ ਵੀ ਮੱਥਾ ਟੇਕਣਾ ਫਿਰ ਇੱਕ ਪਾਸਾ ਤੇ ਹੋ ਜਾਊਗਾ ਨਾ ਜਕਾਰਾ ਢਾਡੀ ਸਿੰਘ ਲਾਉਣਗੇ ਅਰਦਾਸ ਤੁਸੀਂ ਕਰ ਦਿਓ ਸੱਚੇ ਬਾਦਸ਼ਾਹ ਔਖਾ ਸੌਖਾ ਟਾਈਮ ਵੇਖ ਲਈਏ ਮਾੜੇ ਤੋਂ ਮਾੜੇ ਦਿਨ ਵੇਖ ਲਈਏ ਪਰ ਤੇਰੇ ਦਰਬਾਰ ਤੋਂ ਵਾਦਾ ਕਿਸੇ ਦੂਜੀ ਥਾਂ ਦੇ ਜਾ ਕੇ ਸਾਡਾ ਸਿਰ ਨਹੀਂ ਝੁਕੇਗਾ ਜੀਉਂਦੇ ਰਹੋ ਹੱਸਦੇ ਰਹੋ ਵਸਦੇ ਰਹੋ ਇੱਕ ਵਾਰ ਸਾਰੀ ਸੰਗਤ ਆਖੋ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਲਓ